ਦਿੱਲੀ ਦੇ ਪੁਲਿਸ ਕਮਿਸ਼ਨਰ ਭੀਮ ਸੈਨ ਬਸੀ ਦਾ ਬਿਆਨ ਬਹੁਤ ਹੈਰਾਨੀਜਨਕ ਹੈ, ਸ਼ੋਕਿੰਗ ਹੈ... ਉਹਨਾਂ ਨੂੰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਕੁਝ ਮਸਲਿਆਂ ਉੱਤੇ ਵਿਚਾਰ ਕਰਨ ਲਈ ਬੁਲਾਇਆ ਸੀ... ਮੀਟਿੰਗ ਦਾ ਕੋਈ ਖਾਸ ਫਾਇਦਾ ਨਹੀਂ ਹੋਇਆ, ਪਰ ਉਹ ਇੱਕ ਵੱਖਰਾ ਮਸਲਾ ਹੈ... ਜਿਸ ਵੇਲੇ ਬਸੀ ਮੀਟਿੰਗ ਚੋਂ ਬਾਹਰ ਆ ਰਹੇ ਸਨ, ਤਾਂ ਉਹਨਾਂ ਨੂੰ ਕੇਜਰੀਵਾਲ ਦੀ ਮੰਗ ਬਾਰੇ ਪੁੱਛਿਆ ਗਿਆ ਕਿ ਦਿੱਲੀ ਪੁਲਿਸ ਦਿੱਲੀ ਸਰਕਾਰ ਹੇਠ ਹੋਣੀ ਚਾਹੀਦੀ ਹੈ... ਇਹ ਕੇਜਰੀਵਾਲ ਇਸ ਚੀਜ਼ ਦੀ ਮੰਗ ਕਰ ਰਹੇ ਆ... ਬਸੀ ਨੇ ਕਿਹਾ, ਇਹ ਇੱਕ ਸਿਆਸੀ ਮਸਲਾ ਹੈ, ਬਸੀ ਇਸ ਤੇ ਕਦੇ ਫੈਸਲਾ ਨਹੀਂ ਕਰ ਸਕਦਾ... ਉਹਨਾਂ ਅੱਗੇ ਕਿਹਾ, ਪਰ ਮੇਰਾ ਨਿੱਜੀ ਵਿਚਾਰ ਹੈ ਕਿ ਦਿੱਲੀ 'ਚ ਪੁਲਿਸ ਦਾ ਸਿਸਟਮ ਬੜਾ ਵਧੀਆ ਹੈ... ਇੱਥੋਂ ਦੇ ਲੋਕ ਬੜੇ ਖੁਸ਼ਕਿਸਮਤ ਨੇ ਕਿ ਦੇਸ਼ ਦੀ ਰਾਜਧਾਨੀ 'ਚ ਪੁਲਿਸ ਮਹਿਕਮਾ ਆਜ਼ਾਦ ਹੈ ਅਤੇ ਕਾਨੂੰਨ ਮੁਤਾਬਕ ਚੱਲਦਾ ਹੈ... ਇੰਝ ਲੱਗਦਾ ਹੈ ਕਿ ਦਿੱਲੀ ਦੇ ਪੁਲਿਸ ਮੁਖੀ ਨੂੰ ਇਹ ਪਤਾ ਹੀ ਨਹੀਂ ਕਿ ਉਹ ਕੀ ਕਹਿ ਰਹੇ ਨੇ... ਪੁਲਿਸ ਮੁਖੀ ਹੁੰਦਿਆਂ ਉਹਨਾਂ ਨੂੰ ਆਪਣਾ ਨਿੱਜੀ ਵਿਚਾਰ ਇਹੋ ਜਿਹੇ ਮਸਲੇ ਤੇ ਪ੍ਰਗਟ ਨਹੀਂ ਕਰਨਾ ਚਾਹੀਦਾ... ਦੂਸਰਾ, ਉਹ ਕਿਵੇਂ ਇਹ ਅੰਦਾਜ਼ਾ ਲਾ ਰਹੇ ਨੇ ਕਿ ਜੇ ਪੁਲਿਸ ਦਿੱਲੀ ਸਰਕਾਰ ਹੇਠ ਹੋਊਗੀ, ਤਾਂ ਉਹ ਆਜ਼ਾਦ ਨਹੀਂ ਹੋਵੇਗੀ ਅਤੇ ਉਹ ਕਾਨੂੰਨ ਮੁਤਾਬਕ ਨਹੀਂ ਚੱਲੂਗੀ... ਇਸ ਤੋਂ ਉਲਟਾ ਵੀ ਹੋ ਸਕਦਾ... ਤੀਸਰਾ, ਉਹਨਾਂ ਦੇ ਬਿਆਨ ਦਾ ਮਤਲਬ ਹੈ ਕਿ ਰਾਜਾਂ 'ਚ ਪੁਲਿਸ ਮਹਿਕਮਾ ਉੱਥੋਂ ਦੀਆਂ ਰਾਜ ਸਰਕਾਰਾਂ ਹੇਠ ਨਹੀਂ ਹੋਣਾ ਚਾਹੀਦਾ, ਤਾਂ ਕਿ ਇਹ ਆਜ਼ਾਦ ਹੋਵੇ... ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਸੰਵਿਧਾਨ 'ਚ ਕਨਸਟੀਟਿਊਸ਼ਨ ਮੁਤਾਬਕ ਲਾਅ ਐਂਡ ਆਰਡਰ, ਯਾਨੀ ਅਮਨ ਤੇ ਕਾਨੂੰਨ ਦੀ ਜਿਹੜੀ ਵਿਵਸਥਾ ਵਾ, ਉਹ ਇੱਕ ਸਟੇਟ ਸਬਜੈਕਟ ਹੈ... ਮੇਰਾ ਮੇਰਾ ਆਪਣਾ ਵਿਚਾਰ ਹੈ ਕਿ ਪੁਲਿਸ ਭਾਵੇਂ ਰਾਜ ਸਰਕਾਰ ਹੇਠ ਹੋਵੇ ਜਾਂ ਕੇਂਦਰ ਸਰਕਾਰ ਹੇਠ, ਇਸ ਉੱਤੇ ਇੱਕ ਕਮੇਟੀ ਰਾਹੀਂ ਲੋਕਾਂ ਦੀ ਨਿਗਰਾਨੀ ਹੋਣੀ ਚਾਹੀਦੀ ਹੈ... ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਉਸ ਉੱਤੇ ਇੱਕ ਵਿਸਤਾਰ 'ਚ ਵਿਚਾਰ ਵਟਾਂਦਰਾ ਕਰਨ ਦੀ ਲੋੜ ਹੈ।